Punjab ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਜੋ ਕਿ ਕਿਸਾਨ ਜਥੇਬੰਦੀਆਂ ਵੱਲੋਂ ਬੀਤੇ ਦਿਨੀ ਜਿਹੜਾ ਐਤਵਾਰ ਨੂੰ ਫ੍ਰੀ ਕਰ ਦਿੱਤਾ ਗਿਆ ਸੀ, ਕਿਉਂਕਿ ਮੰਗਾਂ ਸੀਗੀਆਂ ਕਿ ਜਿਹੜਾ ਰੇਟ ਸਰਕ ਨੂੰ ਲੈ ਕੇ ਜਿਹੜਾ ਇਸ ਟੋਲ ਪਲਾਜ਼ਾ ਨੂੰ ਫ੍ਰੀ ਕਰ ਦਿੱਤਾ ਗਿਆ ਸੀ। ਤਾਂ ਅੱਜ 5 ਦਿਨ ਜਿਹੜੇ ਇਸ ਨੂੰ ਹੋ ਚੁੱਕੇ ਨੇ ਤੇ ਸ਼ਿਵ ਸੈਨਾ ਟਰਾਂਸਪੋਰਟ ਸੈੱਲ ਵੱਲੋਂ ਜਿਹੜਾ ਅੱਜ ਲਾਡੋਵਾਲ ਟੋਲ ਪਲਾਜ਼ਾ ਤੇ ਬੈਠੇ ਜਿਹੜੇ ਕਿਸਾਨ ਜਥੇਬੰਦੀਆਂ ਨੇ, ਤਾਂ ਉਹਨਾਂ ਨੂੰ ਸਮਰਥਨ ਦਿੱਤਾ ਗਿਆ ਵਾ ਤੇ ਇੱਥੇ ਪਹੁੰਚ ਕੇ ਜਿਹੜਾ ਉਹਨਾਂ ਦੇ ਲਈ ਜਿਹੜਾ ਖਾਣ ਪੀਣ ਦਾ ਜਿਹੜਾ ਸਮਾਨ ਹੈ ਤਾਂ ਉਹਨਾਂ ਨੂੰ ਦਿੱਤਾ ਗਿਆ। ਤੇ ਗੱਲਬਾਤ ਕਰ ਲੈਂਦੇ ਆ ਵੀ ਅੱਜ ਜਿਹੜਾ ਇੱਥੇ ਸਮਰਥਨ ਦੇਣ ਪਹੁੰਚੇ ਨੇ, ਕੀ ਕਹਿਣਾ ਉਹਨਾਂ ਦਾ।
ਦੇਖੋ ਜੀ, ਮੈਂ ਅੱਜ ਟਰਾਂਸਪੋਰਟ ਨਗਰ ਤੋਂ ਇੱਥੇ ਚੱਲ ਕੇ ਆਇਆ, ਜੋ ਕਿ ਸਾਨੂੰ ਇਹਨਾਂ ਦੇ ਨਾਲ ਇਤਵਾਰ ਨੂੰ ਹੀ ਆ ਕੇ ਇੱਥੇ ਬੈਠ ਜਾਣਾ ਚਾਹੀਦਾ ਸੀਗਾ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਆਮ ਜਨਤਾ ਵਾਸਤੇ, ਆਮ ਪਬਲਿਕ ਵਾਸਤੇ ਕੋਈ ਤਾਂ ਲੜਨ ਵਾਸਤੇ ਹੈਗਾ। ਮੈਂ ਆਪਣੇ ਕਿਸਾਨ ਯੂਨੀਅਨ ਤੋਂ, ਕਿਸਾਨ ਯੂਨੀਅਨ ਦੇ ਜਿੰਨੇ ਵੀ ਇੱਥੇ ਪਦ ਅਧਿਕਾਰੀ ਬੈਠੇ ਆ, ਮੈਂ ਸਾਰਿਆਂ ਦਾ ਬੜਾ ਦਿਲੋਂ ਸ਼ੁਕਰਗੁਜ਼ਾਰ ਹੈਗਾ, ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਜਨਤਾ ਵਾਸਤੇ ਆਪਣੇ ਸਾਰੇ ਕਾਰੋਬਾਰ ਛੱਡ ਕੇ ਜਨਤਾ ਵਾਸਤੇ ਆ ਕੇ ਰੋਡ ਤੇ ਬੈਠੇ ਆ। ਜੋ ਇਹ ਕੰਮ ਕਿਸਾਨ ਕਰ ਰਹੇ ਹੈ, ਕਿਸਾਨਾਂ ਦੇ ਨਾਲ ਆਮ ਜਥੇਬੰਦੀਆਂ ਨੂੰ ਵੀ ਚਾਹੀਦਾ ਹੈ, ਕਿਉਂਕਿ ਇੱਕ ਬੰਦੇ ਕਿਸਾਨ ਦੀ ਇਕੱਲੇ ਦੀ ਇੱਕ ਪ੍ਰੋਬਲਮ ਨਹੀਂ ਹੈਗੀ। ਕਿਸਾਨਾਂ ਕੋਲ ਤਾਂ ਆਪਣਾ ਕਾਰਡ ਹੈਗਾ ਟੋਲ ਕ੍ਰੋਸ ਕਰਨ ਵਾਸਤੇ। ਸੋ ਜ਼ਿਆਦਾ ਜਿੱਥੇ ਬੈਨੀਫਿਟ ਹੈ ਉਹ ਟਰਾਂਸਪੋਰਟਰ ਭਾਈਆਂ ਦਾ ਹੈਗਾ। ਤੇ ਮੇਰੇ ਟਰਾਂਸਪੋਰਟ ਵੀਰਾਂ ਨੂੰ ਚਾਹੀਦਾ ਕਿ ਆਪਣਾ ਸਾਰਾ ਕੰਮਕਾਰ ਛੱਡ ਕੇ, ਟਾਈਮ ਕੱਢ ਕੇ ਇਹਨਾਂ ਨਾਲ ਆ ਕੇ ਇਹਨਾਂ ਦੇ ਨਾਲ ਸਮਰਥਨ ਦੇ ਕੇ ਇੱਥੇ ਬੈਠਣਾ ਚਾਹੀਦਾ। ਜੋ ਧੁੱਪੇ, ਜਿਨ੍ਹਾਂ ਨੂੰ ਅੱਜ ਕੋਈ ਧੁੱਪ ਨਾਲ ਮਤਲਬ ਨਹੀਂ, ਕੋਈ ਬਰਸਾਤ ਨਾਲ ਮਤਲਬ ਨਹੀਂ, ਰਾਤੀ ਕਿੰਨਾ ਝੱਖੜ ਚੱਲਿਆ, ਹਨੇਰ ਚੱਲਾ, ਕੋਈ ਇਹਨਾਂ ਨੂੰ ਮਤਲਬ ਨਹੀਂ ਹੈ, ਆਪਣੀ ਡਿਊਟੀ ਦੇ ਬਰਾਬਰ ਬੈਠੇ ਹੈ। ਇਹੋ ਜਿਹਾ ਬੰਦਾ ਜਿਹੜਾ ਸਿੱਖ ਹੈਗਾ ਨਾ ਗੁਰੂ ਦਾ, ਉਹ ਇਹੀ ਕਰ ਸਕਦਾ। ਜਿਹੜੀ ਇਹ ਲੁੱਟ ਖਸੁੱਟ ਹੈਗੀ, ਇਹੀ ਲੋਕ ਬੰਦ ਕਰਾ ਸਕਦੇ ਹੈ। ਅੱਜ ਤੋਂ ਆਪਾਂ ਸਾਲ ਡੇਢ ਸਾਲ ਪਿੱਛੇ ਚਲੇ ਜਾਈਏ, ਜੋ ਮੋਦੀ ਦੇ ਤਿੰਨ ਕਾਨੂੰਨ ਲੱਗੇ ਸੀਗੇ, ਉਹਨਾਂ ਵਾਸਤੇ ਜੋ ਦਿਨ ਰਾਤ ਇੱਕ ਕਰਕੇ ਇਹਨਾਂ ਨੇ ਪੂਰਾ ਹਿੰਦੁਸਤਾਨ ਇਕੱਠਾ ਕਰਕੇ ਉੱਥੇ ਦਿੱਲੀ ਬੈਠੇ ਰਹੇ ਹੈ। ਇਹ ਕੋਈ ਆਮ ਬੰਦੇ ਨਹੀਂ ਹੈਗੇ। ਇਹਨਾਂ ਬੰਦਿਆਂ ਦੀ ਜਿੰਨੀ ਤਾਰੀਫ ਕਰ ਲਓ ਥੋੜੀ ਹੈ। ਇੱਕ ਤਾਂ ਜਨਤਾ ਨੂੰ ਰਾਸ਼ਨ ਦਿੰਦੇ ਆ, ਜਨਤਾ ਨੂੰ ਖਾਣਾ ਪਹੁੰਚਾਉਂਦੇ ਆ, ਦੂਸਰਾ ਆਪਣੀ ਜ਼ਿੰਮੇਵਾਰੀ ਸਮਝ ਕੇ ਜਨਤਾ ਦੇ ਹਿੱਤ ਵਾਸਤੇ ਰੋਡ ਤੇ ਵੀ ਬੈਠਦੇ ਆ। ਇਹ ਜਿਹੜੀ ਲੁੱਟ ਖਸੁੱਟ ਚੱਲ ਰਹੀ ਹੈ ਸਰਕਾਰਾਂ ਦੀ, ਇਹ ਜੋ ਟੋਲ ਨੇ ਆਲ ਦਿੱਲੀ, ਇਥੋਂ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਸਭ ਤੋਂ ਮਹਿੰਗਾ ਟੋਲ ਜਿਹੜਾ ਇਹੀ ਟੋਲ ਹੈ। ਅਗਰ ਗੱਡੀ ਜਲੰਧਰ ਚਲੀ ਜਾਏ ਜਾਂ ਅੰਮ੍ਰਿਤਸਰ ਚਲੀ ਜਾਏ, ਅਪ ਡਾਊਨ ਕਰਦੀ ਹੈ, ਤਾਂ ਟਰੱਕ ਦਾ 2000 ਰੁਪਏ ਦਾ ਟੋਲ ਕੱਟਿਆ ਜਾਂਦਾ। ਸੋ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਕਿਸਾਨਾਂ ਨੂੰ, ਕਿਸ ਪ੍ਰੋਬਲਮ ਤਾਂ ਟਰੱਕ ਓਨਰਸ ਨੂੰ, ਟਰਾਂਸਪੋਰਟਰਾਂ ਨੂੰ ਜ਼ਿਆਦਾ ਹੈ, ਆਮ ਪਬਲਿਕ ਨੂੰ ਤਾਂ ਹੈਗੀ ਹੈਗੀ ਹੈ। ਪਰ ਫਿਰ ਵੀ ਅਗਰ ਪਬਲਿਕ ਇਹਨਾਂ ਨੂੰ ਚੰਗਾ ਸਮਝਦੀ ਹੈ, ਪਬਲਿਕ ਇਹਨਾਂ ਦਾ ਸਪੋਰਟ ਕਰਦੀ ਹੈ, ਪਬਲਿਕ ਲੰਘਦੇ ਟੱਪਦੇ ਇਹਨਾਂ ਕੋਲ 2 ਘੰਟੇ, ਅੱਧਾ ਘੰਟਾ, 15 ਮਿੰਟ ਜਿੰਨਾ ਵੀ ਬੈਠ ਸਕਦੀ ਹੈ, ਇਹਨਾਂ ਨਾਲ ਬੈਠ ਕੇ ਇਹਨਾਂ ਦਾ ਹੌਸਲਾ ਥੋੜਾ ਵੱਧਦਾ ਉਹਦੇ ਨਾਲ ਕਿ ਹਾਂ ਬਈ ਆਮ ਜਨਤਾ ਸਾਡੇ ਨਾਲ ਹੈਗੀ ਹੈ, ਤੇ ਜਨਤਾ ਨੂੰ ਇਹਨਾਂ ਨਾਲ ਖੜ ਕੇ ਇੱਥੇ ਸਮਰਥਨ ਦੇਣਾ ਚਾਹੀਦਾ। ਬਾਕੀ ਰਹਿ ਗਈ ਟਰਾਂਸਪੋਰਟ ਵੀਰਾਂ ਦੀ ਗੱਲ, ਪੂਰੇ ਪੰਜਾਬ ਦੇ ਟਰਾਂਸਪੋਰਟ ਵੀਰਾਂ ਨੂੰ ਅਪੀਲ ਕਰਦਾ ਕਿ ਜਿੰਨੇ ਵੱਧ ਤੋਂ ਵੱਧ ਟਰਾਂਸਪੋਰਟਰ ਮੇਰੇ ਭਾਈ ਨੇ, ਸਾਰੀ ਜਥੇਬੰਦੀਆਂ ਜਿਹੜੀਆਂ ਵੀ ਹੈਗੀਆਂ ਨੇ, ਸਰਕਾਰਾਂ ਨੂੰ ਇੱਕ ਪਾਸੇ ਛੱਡ ਦਿਓ, ਸਿਰਫ ਪਬਲਿਕ ਦੇ ਹਿੱਤ ਦੀ ਲੜਾਈ ਲੜੋ। ਸਾਰੇ ਵੱਧ ਤੋਂ ਵੱਧ ਆ ਕੇ ਟਰਾਂਸਪੋਰਟ ਵੀਰ ਮੇਰੇ ਜਿੰਨੇ ਵੀ ਨੇ, ਜਿੰਨੀ ਜਥੇਬੰਦੀਆਂ ਨੇ, ਇੱਥੇ ਆ ਕੇ ਮੇਰੇ ਕਿਸਾਨ ਵੀਰਾਂ ਦਾ ਸਮਰਥਨ ਦਿਓ। ਕਿਸੇ ਚੀਜ਼ ਦੀ ਇਹਨਾਂ ਨੂੰ ਕਮੀ ਨਾ ਆਣ ਦਿਓ ਇੱਥੇ ਕੋਈ ਵੀ ਇਹਨਾਂ ਨੂੰ। ਦੇਖੋ, ਇੱਕ ਤਾਂ ਇਹ ਬੰਦੇ ਵਿਚਾਰੇ ਦਿਨ ਰਾਤ ਆਪਣਾ ਪਰਿਵਾਰ ਛੱਡ ਕੇ ਇੱਥੇ ਬੈਠੇ ਹੈ। ਦੂਸਰੀ ਗੱਲ, ਇਹ ਬੰਦੇ ਘਰੋਂ ਰਾਸ਼ਨ ਲੈ ਕੇ ਆਉਂਦੇ ਆ, ਘਰੋਂ ਆਪਣਾ ਖਰਚਾ ਲੈ ਕੇ ਆਉਂਦੇ ਆ। ਸੋ ਇਹਨਾਂ ਕੁ ਤਾਂ ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ, ਆਮ ਜਨਤਾ ਨੂੰ, ਕਿ ਅਗਰ ਉਹ ਆਪਣਾ ਘਰ ਪਰਿਵਾਰ ਛੱਡ ਕੇ ਬੈਠੇ ਹੈ ਤੇ ਇਹਨਾਂ ਨੂੰ ਲੰਗਰ ਪਾਣੀ ਕਿਸੇ ਚੀਜ਼ ਦੀ ਇੱਥੇ ਕਮੀ ਨਾ ਆਵੇ, ਵੱਧ ਤੋਂ ਵੱਧ ਚੀਜ਼ ਇਹਨਾਂ ਕੋਲ ਪਹੁੰਚਾਈ ਜਾਵੇ, ਜਿਹਦੇ ਨਾਲ ਅਗਰ ਇਹ ਬੈਠੇ ਨੇ ਇਹਨਾਂ ਨੂੰ ਪਿੱਛੇ ਦੀ ਟੈਨਸ਼ਨ ਨਾ ਹੋਵੇ, ਖਾਣ ਪੀਣ ਦੀ ਕੋਈ ਦਿੱਕਤ। ਗੁਰੂ ਦੇ ਬੱਚੇ ਬੰਦੇ ਨੇ, ਇਹਨਾਂ ਨੂੰ ਖਾਣ ਪੀਣ ਦੀ ਵੈਸੇ ਵੀ ਕੋਈ ਦਿੱਕਤ ਨਹੀਂ ਹੈਗੀ, ਇਹਨਾਂ ਕੋਲ ਭੰਡਾਰੇ ਭਰੇ ਹੁੰਦੇ ਆ। ਪਰ ਸਾਡੇ ਲੋਕਾਂ ਦਾ ਸਮਰਥਨ ਜੋ ਵੀ ਆਪਾਂ ਦੇ ਸਕਦੇ ਹਾਂ, ਤਿਲ ਫੁੱਲ ਜੋ ਵੀ ਹੋ ਸਕਦਾ, ਆਪਾਂ ਨੂੰ ਇਹਨਾਂ ਦੇ ਸਮਰਥਨ ਦੇ ਵਿੱਚ ਉਤਰਨਾ ਚਾਹੀਦਾ, ਇੱਥੇ ਟੋਲ ਤੇ ਪਹੁੰਚਾਉਣਾ ਚਾਹੀਦਾ। ਟੋਲ ਬੰਦ ਕਰਾਉਣ ਜੋ ਮਤਲਬ ਇਹ ਅੱਜ ਟੋਲ ਦੀ ਬੁਨਿਆਦ ਖਤਮ ਹੋ ਚੁੱਕੀ ਹੈ। ਤੇ ਪਿੱਛੇ ਰਵਨੀਤ ਸਿੰਘ ਬਿੱਟੂ ਜੀ ਵੀ ਆਏ ਸੀਗੇ, ਆਪਣਾ ਇੱਕ 24 ਘੰਟੇ ਬੈਠ ਕੇ ਇੱਥੋਂ ਉੱਠ ਕੇ ਚਲੇ ਗਏ, ਉਹਦਾ ਮਸਲਾ ਹੱਲ ਨਹੀਂ ਹੋਇਆ। ਸੋ ਇਹ ਰਾਜਨੀਤਿਕ ਆਦਮੀ ਕੋਈ ਵੀ ਮਸਲੇ ਹੱਲ ਨਹੀਂ ਕਰਾ ਸਕਦੇ। ਜੋ ਮੁੱਦੇ ਜੋ ਕਾਂਗਰਸੀ ਜੋ ਆਪਣੇ ਕਿਸਾਨ ਵੀਰ ਨੇ, ਜੋ ਮੁੱਦੇ ਜੋ ਇਹਨਾਂ ਨੇ ਹੱਲ ਕਰਾ ਦੇਣੇ ਆ। ਸੋ ਸਾਰੇ ਇਹਨਾਂ ਦੇ ਸਮਰਥਨ ਦੇ ਵਿੱਚ ਉਤਰੋ। ਹਰ ਪਬਲਿਕ ਦਾ ਫਾਇਦਾ, ਹਰ ਜਨਤਾ ਦਾ ਫਾਇਦਾ ਹੈ ਕਿ ਇਹ ਟੋਲ ਤੋਂ ਮੁਕਤੀ ਮਿਲੇ। ਕਿਸੇ ਤਰੀਕੇ ਵੀ ਇਹ ਟੋਲ ਨੂੰ ਬੰਦ ਕਰਾਉਣਾ ਇੱਕ ਆਮ ਜਨਤਾ ਦੇ ਮਤਲਬ ਹਾਂ ਦਾ ਨਾਰਾ ਹੋਣਾ ਚਾਹੀਦਾ ਕਿ ਆਪਾਂ ਟੋਲ ਬੰਦ ਕਰਾ ਕੇ ਇਹਨੂੰ ਛੱਡੀਏ, ਕਿਸਾਨਾਂ ਦੇ ਨਾਲ ਬਰਾਬਰ ਇੱਥੇ ਬੈਠ ਕੇ।
ਜਦ ਤੱਕ ਕਿਸਾਨ ਬੈਠੇ, ਤੁਹਾਡਾ ਨਾਲ ਇਹਨਾਂ ਦਾ ਸਹਿਯੋਗ ਬਣਿਆ ਰਹੇਗਾ?
ਪੂਰਾ ਜੀ, ਸਾਡੀ ਟਰਾਂਸਪੋਰਟ ਜਥੇਬੰਦੀ ਦਾ ਪੂਰਾ ਸਹਿਯੋਗ ਬਣਿਆ ਰਹੇਗਾ। ਲੁਧਿਆਣੇ ਵਾਲੇ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਨਗੇ ਕਿ ਹਰ ਹਫਤੇ ਜਿੰਨਾ ਕੋਲ ਜੁੜਦਾ ਹੋਇਆ ਟਰਾਂਸਪੋਰਟ ਵੀਰਾਂ ਕੋਲੋਂ ਜਿੰਨਾ ਕੁ ਇਕੱਠਾ ਸਮਾਨ ਹੁੰਦਾ ਇੱਥੇ ਪਹੁੰਚਾਇਆ ਜਾਏਗਾ, ਇਹਨਾਂ ਦੀ ਜ਼ਰੂਰਤ ਦੀ ਚੀਜ਼ ਇਹਨਾਂ ਨੂੰ ਇੱਥੇ ਪਹੁੰਚਾਈ ਜਾਏਗੀ।
ਮੈਂ ਅਸ਼ੋਕ ਰਾਣਾ, ਲੁਧਿਆਣਾ ਫੁੱਲੋ ਟਰਾਂਸਪੋਰਟ ਐਸੋਸੀਏਸ਼ਨ ਤੋਂ ਅਸੀਂ ਸਾਰੇ ਨੁਮਾਇੰਦੇ ਇਕੱਠੇ ਹੋ ਕੇ ਆਏ ਹਾਂ। ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜੋ ਲੁਧਿਆਣਾ ਦਾ ਲਾਡੋਵਾਲਾ ਜੀ, ਇਸ ਦੇ ਉੱਤੇ ਕਿਸਾਨਾਂ ਨੇ ਧਰਨਾ ਦਿੱਤਾ ਵਾ। ਇਹਦੀ 3 ਵਾਰੀ ਸਾਲ ਦੇ ਵਿੱਚ ਇਹ ਰੇਟ ਵਧਾ ਚੁੱਕੇ ਆ, ਜਿਹੜਾ ਵੀ ਆਮ ਆਦਮੀ ਜੇਬ ਤੋਂ ਬਾਹਰ ਆਏ। ਜੇ ਕਾਰ ਵਿੱਚ ਫਿਲੌਰ ਆਉਣਾ ਹੁੰਦਾ ਤਾਂ 200 ਦਾ ਪੈਟਰੋਲ ਆ, 300 ਟੋਲ ਟੈਕਸ ਲੱਗ ਜਾਂਦੇ ਆ। ਇਸ ਲਈ ਅਸੀਂ ਕਿਸਾਨ ਜਥੇਬੰਦੀਆਂ ਦਾ ਟਰਾਂਸਪੋਰਟ ਭਰਾਵਾਂ ਪੂਰਾ ਸਾਥ ਦੇਵਾਂਗੇ ਤੇ ਲੁੱਟ ਖਸੁੱਟੇ ਬੰਦ ਕਰਾਵਾਂਗੇ ਤੇ ਜਿੱਥੇ ਤੱਕ ਹੋਵੇ, ਜਦੋਂ ਤੱਕ ਇਹ ਟੋਲ ਟੈਕਸ ਦੀ ਦਰਾਂ ਨਹੀਂ ਘਟਾਉਂਦੇ, ਜਦੋਂ ਤੱਕ ਸੰਘਰਸ਼ ਚੱਲਦਾ ਰਹੇਗਾ ਤੇ ਬਾਕੀ ਅਸੀਂ ਜਥੇਬੰਦੀਆਂ ਦਾ ਇਹਨਾਂ ਦਾ ਪੂਰਾ ਸਾਥ ਦੇਵਾਂਗੇ।
ਤੁਸੀਂ ਦੇਖਿਆ ਲੁਧਿਆਣਾ ਦੀ ਟਰਾਂਸਪੋਰਟ ਨਗਰ ਦੇ ਪ੍ਰਧਾਨ ਮਨੋਜ ਟਿੰਕੂ ਵੱਲੋਂ ਅੱਜ ਕਿਸਾਨ ਜਥੇਬੰਦੀਆਂ ਨੂੰ ਲਾਡੋਵਾਲ ਟੋਲ ਪਲਾਜ਼ਾ ਤੇ ਜਿਹੜੇ ਧਰਨਾ ਲਾ ਕੇ ਬੈਠੇ ਨੇ, ਤਾਂ ਉਹਨਾਂ ਨੂੰ ਜਿਹੜਾ ਅੱਜ ਸਮਰਥਨ ਦਿੱਤਾ ਤੇ ਉਹਨਾਂ ਨੂੰ ਜਿਹੜਾ ਆਪਣੇ ਵੱਲੋਂ ਜਿਹੜਾ ਅੱਜ ਬਣਦਾ ਜਿਹੜਾ ਤਿਲ ਫੁੱਲ ਆ, ਜਿਹੜਾ ਜਿਵੇਂ ਕਿ ਖਾਣ ਪੀਣ ਦਾ ਰਾਸ਼ਨ, ਕਿਉਂਕਿ ਇੱਥੇ ਜਿਹੜਾ ਲਗਾਤਾਰ 5 ਦਿਨ ਤੋਂ ਜਿਹੜਾ ਇਹਨਾਂ ਦਾ ਜਿਹੜਾ ਧਰਨਾ ਜਾਰੀ ਹੈ ਔਰ ਜਿਹੜਾ ਟੋਲ ਪਲਾਜ਼ਾ ਲਾਡੋਵਾਲ ਦਾ ਟੋਲ ਪਲਾਜ਼ਾ ਜਿਹੜਾ ਫ੍ਰੀ ਕਰ ਦਿੱਤਾ ਗਿਆ, ਤਾਂ ਉਹਨਾਂ ਨੇ ਇੱਕ ਲੁਧਿਆਣਾ ਦੇ ਜਿੰਨੇ ਵੀ ਟਰਾਂਸਪੋਰਟ ਦੇ ਜਿਹੜੇ ਲੋਕ ਨੇ, ਤਾਂ ਉਹਨਾਂ ਨੂੰ ਜਿਹੜਾ ਇੱਕ ਅਪੀਲ ਕੀਤੀ ਹੈ ਕਿ ਜਿਹੜਾ ਇਹਨਾਂ ਦੇ ਨਾਲ ਆ ਕੇ ਇੱਥੇ ਲਾਡੋਵਾਲ ਟੋਲ ਪਲਾਜ਼ਾ ਤੇ ਇਹਨਾਂ ਨੂੰ ਸਮਰਥਨ ਦਿੱਤਾ ਜਾਵੇ ਤੇ ਜਿਹੜਾ ਵੀ ਤਿਲ ਫੁੱਲ ਜੁੜਦਾ ਵਾ ਉਹ ਇਹਨਾਂ ਨੂੰ ਦਿੱਤਾ ਜਾਵੇ।
ਵੀ ਆਪਾਂ ਇਹ ਲੀਡਰਾਂ ਲੂਡਰਾਂ ਨੇ ਕੁਝ ਨਹੀਂ ਕਰਨਾ, ਵੀ ਆਪਾਂ ਲਾਉਂਦੇ ਆ। ਚੱਲ ਮੈਂ ਹਾਂ ਵੀ ਭਾਬੀ ਕਹਿੰਦੇ ਤੇਰੇ ਨਾਲ ਰਹਿ ਹੋ ਗਈ। ਡਾਨਾ, ਮੈਂ ਕਿਹਾ ਡਾਨਾ। ਉਹਨਾਂ ਨੇ ਲਾ ਲਿਆ ਸਾਡੇ ਰਾਸ਼ਟਰੀ ਪ੍ਰਧਾਨ ਨੂੰ ਫੋਨ ਵੀ ਅਸੀਂ ਆਹ ਕੰਮ ਕਰਨ ਲੱਗੇ ਆ। ਉਹ ਕਹਿੰਦੇ ਕਰ ਲਓ। ਇਹ ਕਹਿੰਦੇ ਵੀ ਹੁਣ ਕਿੱਦਾਂ ਕਰਨੀ ਆ? ਮੈਂ ਕਿਹਾ ਕਰਨੀ ਕੀ, ਹੁਣ ਜਿਹੜੀ ਹੁੰਦਾ ਉਹ ਗੁੱਸਾ ਹੋਣਾ। 15-20 ਮਿੰਟਾਂ ਦੇ ਵਿੱਚ ਸਾਰਾ ਕੁਝ ਨਿਬੜ ਗਿਆ ਜੀ। ਅਸੀਂ ਵੀਡੀਓ ਬਣਾਈ, ਲੋਡ ਕਰਦੇ ਗੁਰਦੇਵ ਨੂੰ, ਗੁਰਦੇਵ ਸਿੰਘ ਚੱਕ ਵੀ ਚੱਲਣਾ ਮੈਂ ਤੇ ਚਲੋ ਕੇ ਚੱਕ ਗਏ। ਉਸ ਤੋਂ ਬਾਅਦ ਫਿਰ ਦੁਆਬਾ ਯੂਨੀਅਨ ਵਾਲੇ ਕਹਿੰਦੇ ਲੈ ਵੀ ਅਸੀਂ ਵੀ ਤੁਹਾਡੇ ਨਾਲ ਹੀ ਆ। ਠੀਕ ਹੈ ਜੀ। ਚਲੋ ਕੰਮ ਚੱਲ ਪਿਆ, ਉਹਦਾ ਸਿਰੇ ਲਾ ਲਾਂਗੇ।
ਲੁਧਿਆਣਾ ਤੋਂ ਕੈਮਰਾਮੈਨ ਦੇ ਨਾਲ ਮੈਂ ਤੁਸ਼ਾਰ ਕਪੂਰ, on air.